ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਮੈਂ Kismat Deep ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਤੁਹਾਡੇ ਵਾਸਤੇ ਦਾਸ ਬ੍ਰਾਂਡ ਦੇ ਜੀ ਆਪਾਂ ਕੱਟ ਪੀਸ ਦਿਖਾ ਰਹੇ ਹਾਂ। ਦੇਖੋ ਜੀ, ਇਹ ਹੈਗਾ ਫਸਟ ਕੱਟ ਪੀਸ ਦਾਸ ਬ੍ਰਾਂਡ ਦਾ, Livia cotton ਬਾਈ ਦਾਸ, ਇੱਕ ਸੌ ਇੱਕ ਪਰਸੈਂਟ ਪਿਓਰ ਕਾਟਨ ਹੁੰਦੀ ਹੈ ਜੀ। ਦੇਖੋ, ਇੱਕ ਪਚੱਤਰ ਦਾ ਪੀਸ ਰਹੂਗਾ ਜੀ ਇਹ ਵਾਲਾ। ਕਿਸੇ ਨੇ ਵੀ ਲੈਣਾ ਹੋਵੇ, ਇਹਦੀ ਕੱਟ ਰਹੂਗੀ ਇੱਕ ਪਚੱਤਰ ਜੀ। ਸ਼ਰਟ ਪੀਸ ਹੈ। ਆ ਹੈਗਾ ਜੀ ਇਹਦੇ ਵਿੱਚ ਨੈਕਸਟ ਕਲਰ, ਇਹ ਵੀ ਇੱਕ ਪਚੱਤਰ ਹੈ ਜੀ। ਦੇਖੋ ਜੀ, ਦੋ ਕਲਰ ਹੋ ਗਏ। ਪਹਿਲਾਂ ਆਹ ਵਾਲਾ ਕਲਰ ਹੋ ਗਿਆ ਦਾਸ ਬ੍ਰਾਂਡ 'ਚ, ਦੂਸਰਾ ਆਹ ਵਾਲਾ। ਇਹ ਵੀ ਇੱਕ ਪਚੱਤਰ ਦਾ ਪੀਸ ਹੈ ਜੀ, ਇੱਕ ਸੌ ਪਚੱਤਰ ਰੁਪਏ ਦਾ ਸ਼ਰਟ ਪੀਸ ਦਾਸ ਬ੍ਰਾਂਡ ਦਾ। ਆ ਹੈਗਾ ਜੀ ਨੈਕਸਟ, ਇਹ ਹੈਗਾ ਜੀ ਦੋ ਮੀਟਰ ਦਾ ਪੀਸ। ਜਦੋਂ ਵੀ ਮੇਰੀ ਵੀਡੀਓ ਦੇਖਦੇ ਆ ਜੀ, ਉਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿੰਨੇ ਵੀ ਬ੍ਰਾਂਡਡ ਕੱਟ ਪੀਸ ਨੇ, ਸਾਰੇ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲਣਗੇ। ਜਿਸ ਤਰ੍ਹਾਂ ਇਹ ਦੋ ਮੀਟਰ ਹੈ ਜੀ, ਇਹ ਮਿਲੇਗਾ ਤੁਹਾਨੂੰ ਦੋ ਸੌ ਰੁਪਏ ਦਾ, ਸ਼ਿਪਿੰਗ ਐਕਸਟਰਾ ਹੋਊਗੀ। ਆਹ ਹੈਗਾ ਜੀ ਨੈਕਸਟ, ਇਹ ਵੀ ਹੈਗਾ ਇੱਕ ਪਚੱਤਰ ਦਾ ਜੀ, ਸ਼ਰਟ ਪੀਸ ਇੱਕ ਪਚੱਤਰ ਦਾ। ਜੇ ਤੁਹਾਡੇ ਨਾਲ ਕੋਈ, ਤੁਹਾਡੇ ਕੋਲ ਕੋਈ ਬਾਟਮ ਹੋਵੇ, ਤੁਸੀਂ ਨਾਲ ਲਗਾ ਸਕਦੇ ਹੋ। ਜੇ ਤੁਸੀਂ ਸਾਡੇ ਤੋਂ ਬਾਟਮ ਲੈਣਾ ਚਾਹੁੰਦੇ ਹੋ, ਸਾਡੇ ਤੋਂ ਵੀ ਲੈ ਸਕਦੇ ਹੋ। ਵੈਸੇ ਇਹ ਜੀ ਸ਼ਰਟ ਪੀਸ ਨੇ ਓਨਲੀ। ਇਹਦੇ ਵਿੱਚ ਇੱਕ ਯੈਲੋ ਕਲਰ ਸੀ ਜੀ ਤੇ ਇੱਕ ਆਹ ਵਾਲਾ ਕਲਰ ਹੈ। ਨੈਕਸਟ ਹੈਗਾ ਜੀ ਆਹ ਵਾਲਾ ਢਾਈ ਮੀਟਰ ਦਾ ਸ਼ਰਟ ਪੀਸ। ਆਹ ਹੈਗਾ ਜੀ ਪਿਓਰ ਖਾਦੀ ਲੀਲਨ ਦਾ, ਰਸ਼ੀਆ ਬ੍ਰਾਂਡ, ਦੋ ਮੀਟਰ ਦਾ ਪੀਸ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਨੈਕਸਟ ਹੈਗੇ ਆ ਜੀ ਤਿੰਨ ਪੱਚੀ ਦੀ ਕੱਟ। ਦੇਖੋ, ਤਿੰਨ ਪੱਚੀ ਦੀ ਕੱਟ ਹੈ ਜੀ ਇਹ। ਜਿਨ੍ਹਾਂ ਨੇ ਸ਼ਾਰਟ ਕੁੜਤੀ ਨਾਲ ਪਲਾਜ਼ੋ ਵਗੈਰਾ ਬਣਾਉਣਾ ਹੋਵੇ ਜਾਂ ਜਿਨ੍ਹਾਂ ਦੀ ਹਾਈਟ ਘੱਟ ਹੋਵੇ ਜੀ, ਉਹਨਾਂ ਦਾ ਬਣ ਜੂਗਾ ਸੂਟ। ਤਿੰਨ ਪੱਚੀ ਦੀ ਕੱਟ ਹੈ ਇਹਦੀ। ਆ ਹੈਗਾ ਜੀ ਨੈਕਸਟ ਪ੍ਰਿੰਸ ਕਲੈਕਸ਼ਨ, ਇਹਦੀ ਤਿੰਨ ਪਚੱਤਰ ਦੀ ਕੱਟ ਹੈ ਜੀ, ਗੀਜ਼ਾ ਕਾਟਨ ਇਹ। ਆ ਹੈਗਾ ਜੀ ਤਿੰਨ ਮੀਟਰ ਦਾ ਪੀਸ। ਜਿਨ੍ਹਾਂ ਦੀ ਤਿੰਨ 'ਚ ਸ਼ਰਟ ਬਣਦੀ ਹੋਵੇ ਜੀ, ਜਿਹੜੇ ਥੋੜ੍ਹੇ ਹੈਵੀ ਹੁੰਦੇ ਨੇ, ਜਿਨ੍ਹਾਂ ਦੀ ਤਿੰਨ 'ਚ ਸ਼ਰਟ ਬਣਦੀ ਉਹ ਭੈਣਾਂ ਲੈ ਸਕਦੀਆਂ ਨੇ। ਇਹ ਵੀ ਦਾਸ ਬ੍ਰਾਂਡ ਦਾ ਰਹੂਗਾ ਜੀ, ਸੌ ਰੁਪਏ ਪਰ ਮੀਟਰ। ਤੇ ਆਹ ਹੈਗਾ ਜੀ ਰਸ਼ੀਆ ਦੀ ਕਾਟਨ ਲਾਊਨ ਸ਼ਿਮਰ। ਇਹਦੇ ਨਾਲ ਦੇ ਆਪਣੇ ਕੋਲੇ ਦੋ ਪੀਸ ਪਏ ਨੇ ਜੀ, ਜੇ ਤੁਸੀਂ ਪੂਰਾ ਸੂਟ ਬਣਾਉਣਾ ਹੋਵੇ। ਟੋਟਲ ਇਹ ਛੇ ਮੀਟਰ ਤੋਂ ਪਲੱਸ ਹੈ ਜੀ, ਜਿਨ੍ਹਾਂ ਨੇ ਵੀ ਲੈਣਾ ਹੋਵੇ। ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੀ ਹਾਂ ਜੀ। ਸ਼ਿਮਰ ਹੈ ਜੀ, ਕਾਟਨ ਲਾਊਨ ਸ਼ਿਮਰ। ਇਹ ਵੀ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੇਗੀ।
ਤੇ ਆਹ ਹੈਗਾ ਜੀ ਨੈਕਸਟ ਸਿੱਦਕ ਕਲੈਕਸ਼ਨ ਦਾ ਪੀਸ ਦੋ ਮੀਟਰ ਦਾ। ਜੇ ਤੁਸੀਂ ਇਹਦੇ ਨਾਲ ਬਾਟਮ ਲੈਣਾ ਚਾਹੁੰਦੇ ਹੋ, ਆਪਾਂ ਬਾਟਮ ਵੀ ਲਗਾ ਕੇ ਦੇ ਦਾਂਗੇ ਜੀ। ਸ਼ਰਟ ਪੀਸ ਹੈ, ਦੇਖੋ ਸਿੱਦਕ ਕਲੈਕਸ਼ਨ। ਆ ਵੀ ਦਸ ਦਾ ਕੱਟ ਪੀਸ ਰਹਿਣ ਵਾਲਾ ਜੀ, ਇਹਦੇ ਨਾਲ ਬਾਟਮ ਵੀ ਮਿਲ ਜੇਗੀ। ਇੱਕ ਪੱਚੀ ਦਾ ਪੀਸ ਹੈ ਜੀ, ਜਿਨ੍ਹਾਂ ਨੇ ਸ਼ਾਰਟ ਕੁੜਤੀ ਬਣਾਉਣੀ ਹੋਵੇ ਉਹ ਲੈ ਸਕਦੀਆਂ ਨੇ ਭੈਣਾਂ। ਆ ਵੀ ਹੈਗੀ ਹੈ ਜੀ ਦਸ ਦੀ ਸ਼ਿਮਰ, ਵਿਦਆਊਟ ਲਾਈਨਿੰਗ ਸੂਟ ਬਣੂਗਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਇਹ ਹੈਗਾ ਜੀ ਤਿੰਨ ਦਸ ਇਹਦੀ ਕੱਟ ਤੇ ਇੱਕ ਹੋਰ ਪੀਸ ਹੈ ਇਹਦੇ ਨਾਲ ਦਾ ਆਪਣੇ ਕੋਲੇ। ਤੇ ਆ ਹੈਗਾ ਜੀ ਸੈਕਿੰਡ, ਜਿਨ੍ਹਾਂ ਦਾ ਪੰਜ ਮੀਟਰ ਤੋਂ ਪਲੱਸ 'ਚ ਸੂਟ ਬਣਦਾ ਜੀ, ਸਾਢੇ ਪੰਜ ਮੀਟਰ ਦਾ ਬਣਦਾ, ਉਹ ਭੈਣਾਂ ਬਾਏ ਕਰ ਸਕਦੀਆਂ ਨੇ ਦੋਨੋਂ ਪੀਸ। ਦੇਖੋ, ਮਾਰਕੀਟ ਪ੍ਰਾਈਸ ਇਹਦਾ ਜੀ ਅੱਠ ਸੌ ਰੁਪਏ ਆ, ਤੁਹਾਨੂੰ ਸਿਰਫ ਔਰ ਸਿਰਫ ਪੰਜ ਸੌ 'ਚ ਕੱਟ ਪੀਸਾਂ 'ਚ ਸੂਟ ਮਿਲ ਜੂਗਾ। ਇਹ ਬਹੁਤ ਹੀ ਸੌਫਟ ਕੱਪੜਾ ਹੁੰਦਾ ਜੀ ਤੇ ਬ੍ਰਾਂਡ ਬ੍ਰਾਂਡਡ ਆਰਟੀਕਲ ਰਹਿਣ ਵਾਲਾ, ਇਹ ਨਹੀਂ ਹੋਏਗਾ ਕਿ ਕੋਈ ਨੌਨ ਬ੍ਰਾਂਡ ਕੱਪੜਾ ਹੋਏਗਾ, ਬਹੁਤ ਸੋਹਣਾ ਫੈਬਰਿਕ ਹੋਏਗਾ ਜੀ। ਤੇ ਨੈਕਸਟ ਵਾਲਾ ਪੀਸ ਸਿੰਗਲ ਪੀਸ ਰਹੂਗਾ ਜੀ ਸਿਦਕ ਕਲੈਕਸ਼ਨ, ਇਹ ਵੀ ਤੁਹਾਨੂੰ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੂਗਾ। ਸ਼ਰਟ ਪੀਸ ਹੈ ਜੀ ਦੋ ਪਚਵੰਜਾ ਦਾ। ਹੁਣ ਇਹਨਾਂ ਵਿੱਚੋਂ ਜਿਹੜੇ ਵੀ ਤੁਹਾਨੂੰ ਕੱਟ ਪੀਸ ਪਸੰਦ ਆਏ ਨੇ ਜੀ, ਜਲਦੀ ਜਲਦੀ ਤੁਸੀਂ ਆਰਡਰ ਕਰੋ ਸਾਡੇ ਦਿੱਤੇ ਹੋਏ ਨੰਬਰ ਤੇ। ਤੇ ਆਪਾਂ ਇੱਕ ਹੋਰ ਚੈਨਲ ਬਣਾਇਆ ਜੀ Kismatdeep seven eight six at the rate, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਉਹਦੇ ਉੱਤੇ ਆਪਾਂ ਜਿਹੜੇ ਕਸਟਮਰ ਦੇ ਡੇਲੀ ਦੇ ਸੂਟ ਰੈਡੀ ਕਰਦੇ ਹਾਂ, ਉਹ ਵੀਡੀਓ ਉਹਨਾਂ 'ਤੇ ਆਉਂਦੀ ਹੈ ਜੀ। ਜੇ ਤੁਸੀਂ ਮੇਰੇ ਇਸ ਚੈਨਲ ਦੇ ਸਬਸਕ੍ਰਾਈਬਰ ਹੋ ਤਾਂ ਪਲੀਜ਼ Kismatdeep seven eight six at the rate ਨੂੰ ਜਾ ਕੇ ਵੀ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।